ਜਿਹੜੀ ਕਾਰਵਾਈ ਇਹ ਕੀਤੀ ਗਈ ਹੈ ਡੀਐਮਸੀ ਦੀ ਇਹ ਜਿਹੜੀ ਕਾਰਵਾਈ ਹੈ ਕਿ ਇਹ ਜਿਵੇਂ ਤੁਸੀਂ ਜਾਣਦੇ ਹੋ ਵੀ ਸਾਡਾ ਜਿਹੜਾ ਡੀਐਮਸੀ ਹਸਪਤਲ ਹੈ ਇਹ ਹਸਪਤਲ ਤੋਂ ਬਹੁਤ ਦੂਰ-ਦੂਰ ਤੋਂ ਜਿਹੜੇ ਮਰੀਜ਼ ਆਉਂਦੇ ਆ ਜਦ ਤੁਸੀਂ ਦੇਖੋ ਕੋਈ ਪੰਮੋ ਤੋਂ ਕੋਈ ਪਿੰਡੇ ਤੋਂ ਬਾਜਲ ਤੋਂ ਬੜੇ ਕਿੱਟੀਆਂ-ਕਿੱਟੀਆਂ ਦੂਰੋਂ ਲੋਕ ਆਉਂਦੇ ਆ ਕੰਪੂਟ ਜਦੋਂ ਹੋਏ ਵੀ ਇੰਨੇ ਤੇਰੀਏ ਚ ਪਹੁੰਚ ਗਏ ਇੱਥੇ ਇੰਨਾ ਜ਼ਿਆਦਾ ਇਨਫਰਮੈਂਟ ਕਰਕੇ ਗਾਮ ਲੱਗਦਾ ਹੈ ਕਿ ਕਈ ਵਾਰ 5 ਘੰਟੇ ਦਾ ਬੰਦਾ ਸੇਫ ਆ ਜਾਂਦਾ ਤੇ 2 ਮਿੰਟਾਂ ਦਾ ਇੱਥੇ ਵੀ ਪ੍ਰੋਬਲਮ ਆ ਜਾਂਦੀ ਹੈ ਉਹ ਚੀਜ਼ ਨੂੰ ਦੇਖਦੇ ਹੋਏ ਸਾਡੇ ਅੱਜ ਟਿਸ਼ਨਲ ਜੀਨਲ ਪ੍ਰੋਫੈਸ਼ਨ ਤੇ ਅੱਗੇ ਜਿਹੜਾ ਸਾਡੇ ਪਹਾੜਾਂ ਵਿੱਚ ਸਹਾਇਤਾ ਕਰਨੀ ਟੀਮ ਦੇ ਨਾਲ ਅੱਜ ਇਹਨਾਂ ਦੀ ਐਂਡ ਕਰਵਾ ਸੀ ਨਾਲ ਐਮਪੀ ਰੋਡ ਦੀ ਐਨਕ੍ਰੋਚਮੈਂਟ ਹੈ ਉਹ ਅਸੀਂ ਜਿਹੜੀ ਰਲ ਕੇ ਪੂਰੀ ਤਰ੍ਹਾਂ ਇਹਨੂੰ ਖਤਮ ਕਰਦੇ ਹਾਂ ਜਿੱਥੇ ਮਰੀਜ਼ਾਂ ਨੂੰ ਇਹਦਾ ਠੁਕ ਹੋ ਗਿਆ ਹੈ ਨਾ ਮੇਨ ਮਕਸਦ ਜਿਹੜਾ ਹੈਗਾ ਉਹ ਇਹ ਹੈ ਕਿ ਪੇਸ਼ੈਂਟ ਜਿਹੜੇ ਦੂਰ ਦੂਰੋਂ ਆਉਂਦੇ ਆ ਉਹਨਾਂ ਨੂੰ ਕੋਈ ਤੰਗੀ ਨਾ ਆਵੇ ਤਾਂ ਉਹਨਾਂ ਦਾ ਜਿਹੜਾ ਇਲਾਜ ਹੈ ਉਹ ਜਲਦੀ ਸ਼ੁਰੂ ਹੋ